ਦਰਦਨਾਕ ਘਟਨਾ ਹੈ, ਜਿਹੜੀ ਰੂਹ ਕੰਬ ਉੱਠਦੀ ਨਾ, ਉਦਾਂ ਦੀ ਘਟਨਾ ਹੈ। ਜਿਹੜੇ ਦਰਿੰਦੇ ਨੇ ਇਸ ਨੂੰ ਅੰਜਾਮ ਦਿੱਤਾ, ਜਿਹੜੇ ਦਰਿੰਦੇ ਨੇ, ਪੰਜਾਬ ਦੀ ਉਹ ਧੀ ਬਣ ਚੁੱਕੀ ਹੈ ਪ੍ਰਬਲੀ, ਉਹਨੂੰ ਇਦਾਂ ਦੀ ਰੂਹ ਕੰਬਵੀਂ ਸਜ਼ਾ ਮਿਲਣੀ ਚਾਹੀਦੀ ਹੈ ਕਿ ਗਾਂਹ ਤੋਂ ਇੱਕ ਐਗਜ਼ਾਮਪਲ ਸੈੱਟ ਹੋਵੇ ਸਾਡੇ ਸਮਾਜ 'ਚ, ਤਾਂ ਜੋ ਇਦਾਂ ਦੀ ਕੋਈ ਹਰਕਤ ਨਾ ਕਰ। ਪਰਿਵਾਰ ਇਸ ਵੇਲੇ ਬਹੁਤ ਜ਼ਿਆਦਾ ਦੁਖੀ ਹੈ, ਸਦਮੇ 'ਚ ਹੈ। ਕਈ ਉਹ ਗੱਲਾਂ ਜਿਵੇਂ ਦੱਸ ਰਹੇ ਆ, ਉਹ ਰੂਹ ਕੰਬਾਣ ਵਾਲੀਆਂ ਕਿ ਇਦਾਂ ਦਾ ਵੀ ਉਹਨਾਂ ਦੇ ਗੁਆਂਢ 'ਚ, ਆਂਢ ਗੁਆਂਢ ਤਾਂ ਦੇਖੋ ਕਹਿੰਦੇ ਬੰਦਾ ਕਹਿੰਦੇ ਰਿਸ਼ਤੇਦਾਰਾਂ ਨਾਲ ਪਹਿਲੋਂ ਆਂਢ ਗੁਆਂਢ ਨੂੰ ਬੁਲਾਉਂਦਾ ਹੈ, ਕੋਈ ਦੁੱਖ ਸੁੱਖ ਹੋ ਜੇ, ਪਰ ਉਹ ਦਰਿੰਦੇ ਨੇ ਦੇਖੋ ਧੀ ਨਾਲ ਜੋ ਕੀਤਾ, ਉਹਦਾ ਮਰਡਰ ਕਰਤਾ, ਕੋਈ ਜਿਹਦਾ ਕਾਰਨ ਨਹੀਂ ਸੀਗਾ। ਬਸ ਇੱਕ ਸਮਝੋ ਉਹਦੀ ਸਮਾਜਿਕ ਸੋਚ ਉਸ ਦਰਿੰਦੇ ਦੀ ਇਦਾਂ ਦੀ ਸੀਗੀ ਕਿ ਉਹਨੇ ਬਹਾਨੇ ਨਾਲ ਜਦੋਂ ਕੁੜੀ ਨੂੰ ਅੰਦਰ ਵਾੜ ਲਿਆ, ਉਸ ਤੋਂ ਬਾਅਦ ਹੁਣ ਪਰਮਾਤਮਾ ਹੀ ਜਾਣਦਾ ਉਹਦੇ ਨਾਲ ਕੀ ਹੋਇਆ। ਪਰ ਇਹ ਜਿਹੜੀ ਘਟਨਾ ਹੈ, ਇਹ ਪੂਰੇ ਸਾਡੇ ਪੂਰੇ ਪੰਜਾਬ, ਪੂਰੇ ਹਿੰਦੁਸਤਾਨ ਨੂੰ ਹਿਲਾ ਕੇ ਰੱਖਤਾ ਹੈ। ਪੁਲਿਸ ਦੀ ਲਾਪਰਵਾਹੀ ਇਹ ਤੋਂ ਸਾਹਮਣੇ ਆਂਦੀ ਹੈ ਤੇ ਜਿਹੜੇ ਵੀ ਉਹ ਪੁਲਿਸ ਵਾਲੇ ਸੀਗੇ ਜਿਹੜੇ ਆਏ ਆ ਇੱਥੇ ਚੈਕਿੰਗ ਕਰਨ, ਜਾਂ ਉਹ ਕਹਿੰਦੀ ਆ ਜਿਵੇਂ ਉਹਨਾਂ ਦੀ ਮਾਤਾ ਜੀ ਦੱਸਦੇ ਆ ਲੜਕੀ ਦੇ, ਘੰਟਾ ਡੇਢ 2 ਘੰਟੇ ਤੇ ਉਲਝਾਇਆ ਰੱਖਿਆ ਸਾਨੂੰ ਗੱਲਾਂ 'ਚ ਹੀ। ਚੈਕਿੰਗ ਉਹਨਾਂ ਦਾ ਬਣਦਾ ਸੀ ਜੋ ਫਰਜ਼, ਉਹ ਬਾਅਦ ਵਿੱਚੋਂ ਜੋ ਮਹੱਲੇ ਵਾਲਿਆਂ ਨੇ 2-3 ਘੰਟੇ ਬਾਅਦ ਉਹ ਨਿਭਾਇਆ ਤੇ ਜਿਹੜੇ ਵੀ ਪੁਲਿਸ ਵਾਲੇ ਆ ਉਹਨਾਂ ਤੇ ਜੋ ਬਣਦੀ ਕਾਰਵਾਈ ਕਰਨੀ।
ਪਰ ਉਸ ਰਾਤ ਦੱਸਿਆ ਜਾ ਰਿਹਾ ਕਿ ਇਸ ਵਾਰਡ ਦੇ ਜਿਹੜੇ ਕੌਂਸਲਰ ਉਹ ਵੀ ਨਹੀਂ ਪਹੁੰਚ ਪਾਏ।
ਮੈਂ ਆਊਟ ਆਫ ਇੰਡੀਆ ਸੀਗਾ ਉਦੋਂ, ਮੈਂ ਫਲਾਈਟ ਸੀਗਾ ਜਦੋਂ ਇਹ ਦੁਰਘਟਨਾ ਵਾਪਰੀ ਹੈ ਤੇ ਬੰਦਾ ਕਿਤੇ ਗਿਆ ਹੋਣਾ, ਪਰ ਇਦਾਂ ਦੀ ਜਦੋਂ ਘਟਨਾ ਹੁੰਦੀ ਹੈ, ਜੇ ਇੱਥੇ ਹੁੰਦਿਆਂ ਸਾਰ ਨਹੀਂ ਆਏ ਫਿਰ ਉਹਨਾਂ ਦੀ ਗਲਤੀ ਹੈ। ਜੇ ਕਿਤੇ ਉਹ ਬਾਹਰ ਸੀਗੇ ਜਾਂ ਕਿਤੇ ਜਿਵੇਂ ਰੁਝੇਵੇਂ 'ਚ ਫਸੇ ਸੀਗੇ, ਹੁਣ ਕਈ ਕਈ ਪ੍ਰਕਾਰ ਦੇ ਰੁਝੇਵੇਂ ਹੁੰਦੇ ਆ, ਬੰਦਾ ਕਿਤੇ ਬਾਹਰ ਅੰਦਰ ਚੱਲ ਜਾਂਦਾ, ਜਿਵੇਂ ਮੈਂ ਵੀ ਵਿਦੇਸ਼ 'ਚ ਬੈਠਾ ਸੀ ਉਦੋਂ।